ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਜਿਮੀਕੰਦ ਦੀ ਸਬਜ਼ੀ। ਜਿਹੜਾ ਇਹ ਜਿਮੀਕੰਦ ਹੈ, ਇਹਨੂੰ ਕਈ ਲੋਕ ਫਰਾਈ ਕਰਕੇ ਬਣਾਉਂਦੇ ਨੇ ਤੇ ਕਈ ਬਿਨਾਂ ਫਰਾਈ ਬਣਾਉਂਦੇ ਨੇ, ਤੇ ਅੱਜ ਅਸੀਂ ਇਹਨੂੰ ਬਿਨਾਂ ਫਰਾਈ ਕੀਤੇ ਹੋਏ ਬਣਾਵਾਂਗੇ। ਬਹੁਤ ਸਵਾਦ ਬਣ ਕੇ ਤਿਆਰ ਹੁੰਦਾ ਹੈ ਤੇ ਆਓ ਇਹਨੂੰ ਫਿਰ ਬਣਾਉਣਾ ਸ਼ੁਰੂ ਕਰੀਏ। ਪਹਿਲਾਂ ਅਸੀਂ ਇੱਕ ਛੋਟਾ ਪੀਸ ਜਿਮੀਕੰਦ ਦਾ ਲਿਆ ਹੈ, ਇਹਨੂੰ ਅਸੀਂ ਇਹਦਾ ਛਿਲਕਾ ਉਤਾਰ ਲਵਾਂਗੇ। ਇਹਦਾ ਛਿਲਕਾ ਥੋੜ੍ਹਾ ਜਿਹੜਾ ਮੋਟਾ ਮੋਟਾ ਆਪਾਂ ਉਤਾਰਾਂਗੇ। ਉਤਾਰਨ ਤੋਂ ਬਾਅਦ ਅਸੀਂ ਇਹਨੂੰ ਕੱਟ ਲਵਾਂਗੇ ਛੋਟੇ ਛੋਟੇ ਪੀਸਾਂ ਦੇ ਵਿੱਚ। ਜਿਹੜਾ ਇਹ ਜਿਮੀਕੰਦ ਆ, ਆਪਾਂ ਇਹਦਾ ਇੱਕ ਛੋਟਾ ਜਿਹਾ ਪੀਸ ਬਚਾ ਕੇ ਰੱਖ ਲਵਾਂਗੇ, ਉਹ ਆਪਾਂ ਇਹਦੀ ਸੁੱਕੀ ਸਬਜ਼ੀ ਬਣਾਵਾਂਗੇ ਨਾ ਜਦੋਂ, ਉਹਦੇ ਵਿੱਚ ਪਾਵਾਂਗੇ। ਜਿਮੀਕੰਦ ਅਸੀਂ ਕੱਟ ਕੇ ਤਿਆਰ ਕਰ ਲਿਆ ਹੈ, ਇਹਨੂੰ ਹੁਣ ਅਸੀਂ ਪਾਵਾਂਗੇ ਕੁੱਕਰ ਦੇ ਵਿੱਚ। ਜਿਮੀਕੰਦ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਪਾਣੀ ਤੇ ਨਾਲ ਹੀ ਅਸੀਂ ਇਹਦੇ ਵਿੱਚ ਆਪਣੇ ਸਵਾਦ ਦੇ ਅਨੁਸਾਰ ਥੋੜ੍ਹਾ ਜਿਹਾ ਲੂਣ ਪਾਵਾਂਗੇ, ਬਿਲਕੁਲ ਥੋੜ੍ਹਾ ਜਿਹਾ ਪਾਣਾ। ਇਹਨੂੰ ਅਸੀਂ ਪਹਿਲਾਂ ਉਬਾਲਾਂਗੇ। ਇਹਨੂੰ ਬਸ ਆਪਾਂ ਇੱਕ ਹੀ ਜਿੱਦਾਂ ਹੀ ਸੀਟੀ ਲੱਗੇਗੀ, ਉੱਦਾਂ ਹੀ ਆਪਾਂ ਗੈਸ ਨੂੰ ਕਰ ਦੇਵਾਂਗੇ ਬੰਦ, ਸਿਰਫ ਇੱਕ ਸੀਟੀ ਲਗਾਵਾਂਗੇ। ਉਬਾਲਣ ਦੇ ਨਾਲ ਜਿਹੜਾ ਜਿਮੀਕੰਦ ਹੈਗਾ ਨਾ, ਇਹਦੇ ਵਿੱਚੋਂ ਜਿਹੜੀ ਚਿਕਨਾਹਟ ਜਿਹੀ ਹੁੰਦੀ ਆ, ਉਹ ਨਿਕਲ ਜਾਂਦੀ ਹੈ ਤੇ ਫਿਰ ਇਹਨੂੰ ਇੱਕ ਫਰਾਈ ਵੀ ਨਹੀਂ ਕਰਨੇ ਪੈਂਦਾ ਤੇ ਉਬਾਲ ਕੇ ਜਿਹੜਾ ਜਿਮੀਕੰਦ ਹੈ, ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦਾ ਹੈ। ਨਾਲ ਹੀ ਆਪਾਂ ਇੱਕ ਸਾਈਡ ਤੇ ਰੱਖ ਦੇਵਾਂਗੇ ਤੜਕਾ। ਪਹਿਲਾਂ ਅਸੀਂ ਇਹਦੇ ਵਿੱਚ ਪਾ ਲਿਆ ਪਤੀਲੇ ਵਿੱਚ ਤੇਲ। ਤੇਲ ਨੂੰ ਅਸੀਂ ਗਰਮ ਹੋਣ ਲਈ ਰੱਖ ਦਿੱਤਾ ਹੈ, ਸਰੋਂ ਦਾ ਤੇਲ ਪਾਇਆ ਹੈ। ਤੇਲ ਗਰਮ ਹੋਣ ਤੇ ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਕ੍ਰਸ਼ ਕੀਤਾ ਹੋਇਆ ਲਸਣ ਪਾ ਦੇਵਾਂਗੇ। ਲਸਣ ਨੂੰ ਆਪਾਂ ਭੁੰਨਾਂਗੇ ਚੰਗੀ ਤਰ੍ਹਾਂ। ਲਸਣ ਦੇ ਨਾਲ ਹੀ ਇਹਦੇ ਵਿੱਚ ਮੈਂ ਦੋ ਤੇਜ ਪੱਤੇ ਪਾ ਦੇਵਾਂਗੀ ਤੇ ਨਾਲ ਆਪਾਂ ਤਿੰਨ ਵੱਡੇ ਸਾਈਜ਼ ਦੇ ਪਿਆਜ਼ ਲਏ ਨੇ ਤੇ ਪਿਆਜ਼ਾਂ ਨੂੰ ਆਪਾਂ ਇਸ ਤਰ੍ਹਾਂ ਚੋਪਰ ਦੇ ਵਿੱਚ ਚੌਪ ਕਰ ਲਿਆ ਹੈ। ਥੋੜ੍ਹਾ ਜਿਹਾ ਚੌਪ ਕਰ ਲਵਾਂਗੇ ਜਾਂ ਆਪਾਂ ਇਹਨੂੰ ਕੱਦੂਕਸ ਕਰ ਲਵਾਂਗੇ। ਤੇ ਹੁਣ ਅਸੀਂ ਇੱਧਰ ਪਿਆਜ਼ਾਂ ਨੂੰ ਭੁੰਨ ਲੈਂਦੇ ਹਾਂ ਚੰਗੀ ਤਰ੍ਹਾਂ। ਪਿਆਜ਼ ਜਿਹੜੇ ਸਾਡੇ ਜਲਦੀ ਭੁੱਜ ਹੋ ਜਾਣ, ਉਹਦੇ ਵਾਸਤੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਦੇਵਾਂਗੇ। ਅਸੀਂ ਪਹਿਲਾਂ ਜਿਮੀਕੰਦ ਦੇ ਵਿੱਚ ਵੀ ਨਮਕ ਪਾਇਆ ਸੀ ਜਦੋਂ ਜਿਮੀਕੰਦ ਨੂੰ ਉਬਾਲਿਆ ਹੈ, ਤੇ ਇਸ ਕਰਕੇ ਆਪਾਂ ਇਹਦੇ ਵਿੱਚ ਬਿਲਕੁਲ ਥੋੜ੍ਹਾ ਜਿਹਾ ਨਮਕ ਪਾਵਾਂਗੇ, ਜ਼ਿਆਦਾ ਨਹੀਂ ਪਾਵਾਂਗੇ। ਤੇ ਬਾਅਦ ਵਿੱਚ ਅਸੀਂ ਸਵਾਦ ਦੇਖ ਕੇ ਪਾ ਲਵਾਂਗੇ ਜੇ ਸਾਨੂੰ ਘੱਟ ਵੱਧ ਲੱਗੇਗਾ ਨਾ। ਪਿਆਜ਼ ਜਦੋਂ ਸਾਡੇ ਭੁੱਜੇ ਜਾਣਗੇ, ਫਿਰ ਆਪਾਂ ਟਮਾਟਰ ਪਾ ਦੇਵਾਂਗੇ। ਇੱਥੇ ਮੈਂ ਤਿੰਨ ਟਮਾਟਰ ਲਏ ਨੇ। ਟਮਾਟਰਾਂ ਦੇ ਨਾਲ ਹੀ ਅਸੀਂ ਇਹਦੇ ਵਿੱਚ ਪਾਵਾਂਗੇ ਅਦਰਕ ਕੱਦੂਕਸ ਕੀਤਾ ਹੋਇਆ। ਅਦਰਕ ਤੇ ਹਰੀਆਂ ਮਿਰਚਾਂ ਇਕੱਠੀਆਂ ਕੀਤੀਆਂ ਨੇ ਕੱਦੂਕਸ, ਤੇ ਹੁਣ ਅਸੀਂ ਇਹਨਾਂ ਨੂੰ ਭੁੰਨ ਲੈਂਦੇ ਹਾਂ। ਜਿੰਨੀ ਦੇਰ ਤੱਕ ਸਾਡਾ ਜਿਹੜਾ ਮਸਾਲਾ ਭੁੰਨ ਕੇ ਤਿਆਰ ਹੁੰਦਾ ਹੈ, ਨਾਲ ਹੀ ਅਸੀਂ ਇਹਦੇ ਸੁੱਕੇ ਮਸਾਲੇ ਪਾ ਦੇਵਾਂਗੇ। ਸੁੱਕੇ ਮਸਾਲਿਆਂ ਦੇ ਵਿੱਚੋਂ ਅਸੀਂ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਦਾ 1 ਚਮਚ ਭਰ ਕੇ, ਹਲਦੀ ਪਾ ਦੇਵਾਂਗੇ 1 ਚਮਚ ਦੇ ਕਰੀਬ, ਨਾਲ ਅਸੀਂ ਪਾਵਾਂਗੇ ਸੁੱਕੇ ਧਨੀਏ ਦਾ ਜਿਹੜਾ ਪਾਊਡਰ ਤੇ 1 ਚਮਚ ਅਸੀਂ ਪਾ ਦੇਵਾਂਗੇ ਗਰਮ ਮਸਾਲਾ। ਸੁੱਕਾ ਧਨੀਆ ਪਾਊਡਰ ਅਸੀਂ ਪਾਣਾ ਹੈ, ਨਾਲ ਅਸੀਂ ਪਾਣਾ ਹੈ ਗਰਮ ਮਸਾਲਾ। ਤੇ ਇਹਨੂੰ ਆਪਾਂ ਹੁਣ ਭੁੰਨ ਲੈਂਦੇ ਹਾਂ ਮਸਾਲਿਆਂ ਨੂੰ ਤੜਕੇ ਦੇ ਨਾਲ ਹੀ। 1 ਕੱਪ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਹਰੇ ਮਟਰਾਂ ਦਾ। ਅਸੀਂ ਇਹ ਜਿਮੀਕੰਦ ਤੇ ਮਟਰ ਦੀ ਸਬਜ਼ੀ ਬਣਾ ਕੇ ਤਿਆਰ ਕਰਨੀ ਹੈ, ਇਸ ਕਰਕੇ ਅਸੀਂ ਇਹਦੇ ਵਿੱਚ ਮਟਰ ਵੀ ਪਾਵਾਂਗੇ ਹਰੇ। ਤੜਕਾ ਜਦੋਂ ਥੋੜ੍ਹਾ ਜਿਹਾ ਭੁੱਜ ਹੋ ਜਾਏਗਾ, ਫਿਰ ਆਪਾਂ ਇਹਦੇ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾਵਾਂਗੇ ਤੇ ਇਹਨਾਂ ਨੂੰ ਆਪਾਂ ਥੋੜ੍ਹੀ ਦੇਰ ਪੱਕਣ ਲਈ ਰੱਖ ਦੇਵਾਂਗੇ। ਥੋੜ੍ਹੀ ਦੇਰ ਬਾਅਦ ਦੇਖਾਂਗੇ ਜਿਹੜਾ ਸਾਡਾ ਤੜਕਾ ਹੈਗਾ, ਇਹ ਭੁੱਜ ਹੋ ਚੁੱਕਾ ਹੈ, ਪਾਣੀ ਜਿਹੜਾ ਸੁੱਕ ਗਿਆ ਹੈ। ਆਪਾਂ ਥੋੜ੍ਹਾ ਜਿਹਾ ਪਾਇਆ ਸੀ ਮਟਰਾਂ ਨੂੰ ਪਕਾਉਣ ਦੇ ਲਈ ਤੇ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਪਾਣੀ। ਪਾਣੀ ਪਾਉਣ ਤੋਂ ਬਾਅਦ ਅਸੀਂ ਇਹਨੂੰ ਢੱਕ ਕੇ ਰੱਖ ਦੇਵਾਂਗੇ ਕਿ ਜਿਹੜੀ ਸਾਡੀ ਤਰੀ ਹੈਗੀ ਹੈ, ਇਹ ਥੋੜ੍ਹੀ ਰਿੱਝ ਜਾਵੇ।
ਥੋੜ੍ਹੀ ਦੇਰ ਬਾਅਦ ਅਸੀਂ ਢੱਕਣ ਚੱਕ ਕੇ ਦੇਖਾਂਗੇ, ਇੱਧਰ ਜਿਹੜੀ ਸਾਡੀ ਗ੍ਰੇਵੀ ਹੈ ਇਹ ਰੇਝੇ ਪਈ ਹੋਈ ਹੈ। ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਜਿਮੀਕੰਦ, ਜਿਹਨੂੰ ਅਸੀਂ ਉਬਾਲ ਕੇ ਰੱਖਿਆ ਸੀਗਾ। ਇੱਕ ਸੀਟੀ ਆਉਣ ਤੋਂ ਬਾਅਦ ਅਸੀਂ ਸਾਰੀ ਭਾਫ ਕੱਢ ਕੇ ਉਸੇ ਵੇਲੇ ਜਿਮੀਕੰਦ ਨੂੰ ਕੁੱਕਰ ਦੇ ਵਿੱਚੋਂ ਬਾਹਰ ਕੱਢ ਲਿਆ ਸੀਗਾ ਤੇ ਇਹ ਜਿਮੀਕੰਦ ਵੀ ਜਿਹੜਾ ਸਾਡਾ ਚੰਗੀ ਤਰ੍ਹਾਂ ਪੱਕ ਚੁੱਕਾ ਹੈ। ਇਹਨੂੰ ਹੁਣ ਅਸੀਂ ਇਹਦੇ ਵਿੱਚ ਪਾ ਕੇ ਥੋੜ੍ਹੀ ਦੇਰ ਦੇ ਲਈ ਹੋਰ ਪਕਾਵਾਂਗੇ ਤਾਂ ਜੋ ਜਿਹੜਾ ਨਮਕ ਹੈਗਾ ਏ ਚੰਗੀ ਤਰ੍ਹਾਂ ਜਿਮੀਕੰਦ ਦੇ ਅੰਦਰ ਰਚ ਮਿਚ ਜਾਵੇ। ਥੋੜ੍ਹੀ ਦੇਰ ਆਪਾਂ ਇਹਨੂੰ ਫੇਰ ਢੱਕ ਦਿੰਦੇ ਹਾਂ। ਹੁਣ ਆਪਾਂ ਇਹਨੂੰ ਢੱਕ ਕੇ ਪਕਾ ਲੈਂਦੇ ਹਾਂ। ਸਬਜ਼ੀ ਜਿਹੜੀ ਸਾਡੀ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦਿੰਦੇ ਹਾਂ। ਹਲਕੀ ਜਿਹੀ ਆਪਾਂ ਕਸੂਰੀ ਮੇਥੀ ਉੱਪਰੋਂ ਦੀ ਪਾ ਦੇਵਾਂਗੇ, ਕਿਉਂਕਿ ਜਿਹੜਾ ਹਰਾ ਧਨੀਆ ਉਹ ਤੇ ਹੈ ਨਹੀਂ, ਆਪਾਂ ਮੇਥੀ ਪਾ ਕੇ ਹੀ ਸਾਰਾਂਗੇ। ਉਹਦੇ ਨਾਲ ਵੀ ਜਿਹੜੀ ਖੁਸ਼ਬੂ ਹੈ ਸਬਜ਼ੀ ਦੇ ਵਿੱਚੋਂ ਬਹੁਤ ਵਧੀਆ ਆਉਂਦੀ ਹੈ। ਸਬਜ਼ੀ ਬਣ ਕੇ ਤਿਆਰ ਹੈ ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਜਿਹੜਾ ਇਹ ਜਿਮੀਕੰਦ ਹੈ ਇਹ ਤਸੀਰ ਵਿੱਚ ਗਰਮ ਹੁੰਦਾ ਹੈ ਥੋੜ੍ਹਾ, ਤੇ ਪਰ ਇਹਦੀ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਜਿੱਦਾਂ ਹੁਣ ਜਦੋਂ ਗਰਮੀਆਂ ਜਾਂਦੀਆਂ ਹੁੰਦੀਆਂ ਤੇ ਸਿਆਲ ਜਦੋਂ ਸ਼ੁਰੂ ਹੁੰਦਾ ਤੇ ਉਦੋਂ ਜਿਹੜਾ ਇਹ ਸਬਜ਼ੀ ਬਣਾਈ ਜਾਂਦੀ ਹੈ, ਬਹੁਤ ਸਵਾਦ ਬਣ ਕੇ ਤਿਆਰ ਹੁੰਦੀ ਹੈ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ। ਮਿਲਦੇ ਹਾਂ ਫਿਰ ਤੁਹਾਨੂੰ ਕੋਈ ਨਵੀਂ ਵੀਡੀਓ ਦੇ ਨਾਲ।